ਬਹੁਤ ਦੇਰ ਪਹਿਲਾਂ ਅਸੀਂ ਇੱਕ ਗਾਣਾ ਸੁਣਦੇ ਸੀ ਕਿ ਬੰਬੇ ਸ਼ਹਿਰ ਹਾਦਸੋਂ ਕਾ ਸ਼ਹਿਰ ਹੈ, ਲੇਕਿਨ ਹੁਣ ਫਗਵਾੜਾ ਸ਼ਹਿਰ ਵੀ ਕੁਝ ਇਸ ਤਰ੍ਹਾਂ ਦਾ ਬਣ ਗਿਆ ਕਿ ਇੱਥੇ ਵੀ ਹਮੇਸ਼ਾ ਕੋਈ ਨਾ ਕੋਈ ਹਲਚਲ ਹੁੰਦੀ ਰਹਿੰਦੀ ਹੈ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਉਹ ਰਾਜਨੀਤਿਕ ਹੋਵੇ ਤੇ ਚਾਹੇ ਉਹ ਸਮਾਜਿਕ ਤੌਰ ਤੇ ਹੋਵੇ। ਇਸੇ ਤਰ੍ਹਾਂ ਦੀ ਇੱਕ ਹਲਚਲ, ਇੱਕ ਘਟਨਾਕ੍ਰਮ ਵਾਪਰਿਆ ਦੋ ਦਿਨ ਪਹਿਲਾਂ ਕਿ ਜ਼ਿਲ੍ਹਾ ਕਾਂਗਰਸ ਕਮੇਟੀ ਪ੍ਰਧਾਨ, ਜੋ ਕਿ ਪਹਿਲਾਂ ਸਰਦਾਰ ਜੋਗਿੰਦਰ ਸਿੰਘ ਮਾਨ ਸੀ, ਉਹਨਾਂ ਦੀ ਜਗ੍ਹਾ ਤੇ Balvir Rani Sodhi ਨੂੰ ਇੱਥੇ ਦਾ ਪ੍ਰਧਾਨ ਨਾਮਜ਼ਦ ਕਰ ਦਿੱਤਾ ਗਿਆ। ਇਸ ਘਟਨਾਕ੍ਰਮ ਨਾਲ ਫਗਵਾੜਾ 'ਚ ਬੜੀ ਹਲਚਲ ਹੋ ਗਈ, ਘਟਨਾਕ੍ਰਮ ਗਰਮਾ ਗਿਆ, ਰਾਜਨੀਤੀ ਗਰਮਾ ਗਈ ਤੇ ਅਸੀਂ ਇਸ ਗਰਮਾ ਗਰਮੀ ਦੇ ਵਿੱਚ ਅੱਜ ਬੈਠੇ ਹਾਂ ਮੈਡਮ Balvir Rani Sodhi ਦੇ ਨਾਲ ਕਿ ਜਦੋਂ ਤੋਂ ਮੈਡਮ ਸੋਢੀ ਨੂੰ ਇਹ ਜਿਹੜੀ ਹੈ ਪ੍ਰਧਾਨਗੀ ਮਿਲੀ ਹੈ, ਮਹਿਸੂਸ ਕਰ ਰਹੇ ਹਾਂ ਕਿ ਫਗਵਾੜਾ 'ਚ ਬੜੀ ਹਲਚਲ ਹੋ ਗਈ। ਮੈਡਮ, ਤੁਸੀਂ ਦੱਸੋਗੇ ਕਿ ਤੁਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਕਪੂਰਥਲਾ ਦੇ ਪ੍ਰਧਾਨ ਨਾਮਜ਼ਦ ਹੋ ਗਏ ਔਰ ਇਸ ਨਾਮਜ਼ਦਗੀ ਤੋਂ Balvir Rani Sodhi ਕੀ ਮਹਿਸੂਸ ਕਰ ਰਹੀ ਹੈ?
ਮੈਂ ਸਭ ਤੋਂ ਪਹਿਲਾਂ ਤਾਂ ਪਾਰਟੀ ਹਾਈ ਕਮਾਂਡ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰੀ ਮਿਹਨਤ ਨੂੰ ਦੇਖਦਿਆਂ ਹੋਇਆਂ ਇਹ ਮੈਨੂੰ ਡਿਸਟ੍ਰਿਕਟ ਪ੍ਰੈਜ਼ੀਡੈਂਟਸ਼ਿਪ ਦਾ ਅਹੁਦਾ ਜਿਹੜਾ ਦਿੱਤਾ। ਆਪਣੇ ਆਪ 'ਤੇ ਮਾਣ ਮਹਿਸੂਸ ਕਰਦੀ ਹਾਂ ਔਰ ਫਗਵਾੜਾ ਵਾਸੀਆਂ 'ਤੇ ਵੀ ਮਾਣ ਮਹਿਸੂਸ ਕਰਦੀ ਹਾਂ, ਕਾਂਗਰਸੀਆਂ 'ਤੇ, ਸਪੋਰਟਰਾਂ 'ਤੇ, ਵੋਟਰਾਂ 'ਤੇ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਬਣਾਇਆ ਆਪਣੀ ਸਪੋਰਟ ਦੇ ਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ, ਅਤੇ ਪਾਰਟੀ ਨੇ ਮੈਨੂੰ ਇਹ ਅਹੁਦਾ ਨਿਵਾਜ਼ਿਆ।
ਮੈਡਮ, ਤੁਹਾਨੂੰ ਯਾਦ ਹੋਵੇਗਾ ਕਿ ਆਪਾਂ ਅਗਸਤ ਮਹੀਨੇ 'ਚ ਇੱਕ ਇੰਟਰਵਿਊ ਤੁਹਾਡੇ ਨਾਲ ਕੀਤੀ ਸੀ, ਮੁਲਾਕਾਤ ਕੀਤੀ ਸੀ ਔਰ ਉਹ 'ਚ ਵੀ ਅਸੀਂ ਇੱਕ ਕੁਐਸਚਨ ਕੀਤਾ ਕਿ ਜੇ Balvir Rani Sodhi ਕੋਲ ਜ਼ਿੰਮੇਵਾਰੀ ਆਉਂਦੀ ਆ ਤੇ ਉਹ ਫਗਵਾੜੇ ਲਈ ਕੀ ਕਰੇਗੀ। ਇਹੀ ਕੁਐਸਚਨ ਫਿਰ ਮੈਂ ਰਿਪੀਟ ਕਰ ਰਿਹਾ ਜੀ ਕਿ ਅੱਜ ਮੈਡਮ Balvir Rani Sodhi ਜਿਹੜੀ ਹੈ ਉਹ ਜ਼ਿਲ੍ਹੇ ਦੀ ਪ੍ਰਧਾਨ ਹੈ ਤੇ ਜ਼ਿਲ੍ਹੇ ਦੀ ਪ੍ਰਧਾਨ ਕਰਕੇ ਉਹ ਫਗਵਾੜੇ 'ਚ ਕਿਹੜੀ ਚੇਂਜ ਲਿਆ ਰਹੀ ਹੈ ਔਰ ਕੀ ਨਵਾਂ ਕਰ ਰਹੀ ਹੈ?
ਹੁਣ ਤਾਂ ਜ਼ਿੰਮੇਵਾਰੀ ਵੱਧ ਗਈ, ਇਕੱਲਾ ਫਗਵਾੜਾ ਨਹੀਂ, ਭੁਲੱਥ, ਕਪੂਰਥਲਾ ਅਤੇ ਸੁਲਤਾਨਪੁਰ ਲੋਧੀ। ਸ਼ੁਰੂ ਤੋਂ ਅੱਜ ਤੱਕ ਮੈਂ ਮਿਹਨਤ ਕਰਦੀ ਆਈ ਹਾਂ, ਮਿਹਨਤ ਕਰਾਂਗੀ। ਹਰ ਇੱਕ ਲੋਕਾਂ ਨੂੰ ਜਿਹੜੇ ਕਾਂਗਰਸੀ ਇੰਨੀ ਦੇਰ ਤੋਂ ਘਰਾਂ 'ਚ ਬੈਠੇ ਨੇ, ਤੁਸੀਂ ਵੀ ਜਾਣਦੇ ਹੋ ਬਹੁਤ ਸਾਰੇ ਲੋਕ ਪੁਰਾਣੇ ਕਾਂਗਰਸੀ ਨੇ ਜਿਹੜੇ ਉਹ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਨਾਲ ਜੋੜਾਂਗੀ, ਪਾਰਟੀ ਦੀਆਂ ਉਪਲਬਧੀਆਂ ਦੱਸਾਂਗੀ, ਪਾਰਟੀ ਨੂੰ ਨਾਲ ਜੋੜਦੇ ਹੋਏ ਪਾਰਟੀ ਨੂੰ ਸਟਰੋਂਗ ਕਰਾਂਗੀ। ਜੋ ਵੀ ਮੈਂ ਆਪਣੀ ਲਾਈਫ ਦੇ ਵਿੱਚ ਪਾਰਟੀ ਦੇ ਲਈ ਕਰ ਸਕਦੀ ਹੋਏ, ਪਾਰਟੀ ਨੂੰ ਸਟਰੋਂਗ ਬਣਾਉਣ ਦੇ ਲਈ ਤਨਦੇਹੀ ਨਾਲ ਉਹ ਕੰਮ ਕਰਾਂਗੀ। ਫਗਵਾੜੇ ਦੇ ਨਾਲ ਨਾਲ ਬਾਕੀ ਕਨਸਟੀਚੁਐਂਸੀਜ਼ ਨੂੰ ਵੀ ਸਟਰੋਂਗ ਕਰਾਂਗੀ, ਕਿਉਂਕਿ ਮਿਹਨਤ ਕਰਨਾ ਸਾਡਾ ਕੰਮ ਆ, ਫਲ ਪਰਮਾਤਮਾ ਦੇ ਹੀ ਦਿੰਦਾ। ਮਿਹਨਤ ਕਰਾਂਗੇ, ਪਾਰਟੀ ਨੂੰ ਸਟਰੋਂਗ ਕਰਾਂਗੇ ਅਤੇ ਆਉਣ ਵਾਲੀਆਂ ਚੋਣਾਂ ਦੇ ਲਈ ਜਿਹੜੀਆਂ ਦੋ ਹਜ਼ਾਰ ਉੱਨੀ 'ਚ ਆਉਣੀਆਂ, ਤੁਹਾਡੇ ਸਭ ਦਾ ਸੁਪਨਾ, ਕਾਂਗਰਸੀ ਵਰਕਰਸ ਦਾ ਸੁਪਨਾ, ਕੈਪਟਨ ਅਮਰਿੰਦਰ ਸਿੰਘ ਜੀ ਦਾ ਸੁਪਨਾ, ਸੁਨੀਲ ਜਾਖੜ ਜੀ ਦਾ ਸੁਪਨਾ, ਰਾਹੁਲ ਗਾਂਧੀ ਜੀ ਦਾ ਸੁਪਨਾ ਕਿ ਦੇਸ਼ ਨੂੰ ਬਚਾਇਆ ਜਾਵੇ, ਉਹਦੇ ਲਈ ਕੰਮ ਕਰਾਂਗੀ ਤਾਂ ਜੋ ਆਉਣ ਵਾਲੀਆਂ ਚੋਣਾਂ ਜਿਹੜੀਆਂ ਦੋ ਹਜ਼ਾਰ ਉੱਨੀ ਦੀਆਂ ਉਹ ਜਿੱਤੀਆਂ ਜਾ ਸਕਣ ਅਤੇ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਦੇਖਿਆ ਜਾ ਸਕੇ ਅਤੇ ਜਿਹੜਾ ਭਾਰਤ ਦਾ ਫਿਊਚਰ ਆ ਉਹਨੂੰ ਬਚਾਇਆ ਜਾ ਸਕੇ।
ਮੈਡਮ, ਅਕਸਰ ਇਹ ਦੇਖਣ 'ਚ ਆਉਂਦਾ ਜਦੋਂ ਚੇਂਜ ਹੁੰਦੀ ਹੈ, ਤਬਦੀਲੀ ਆਉਂਦੀ ਹੈ ਤੇ ਉਹਦੇ ਨਾਲ ਕੋਈ ਹਿਲਜੁਲ ਵੀ ਹੁੰਦੀ ਹੈ। ਤੁਸੀਂ ਕੀ ਪਲਾਨ ਕਰਕੇ ਬੈਠੇ ਹੋ ਕਿ ਜਿਹੜਾ ਆਉਣ ਵਾਲੇ ਸਮੇਂ 'ਚ ਤੁਹਾਡੇ ਜਿਹੜੇ ਆਪਾਂ ਤਿੰਨ ਵਿਧਾਨ ਸਭਾ ਦੇ ਖੇਤਰ ਆਉਂਦੇ ਆ, ਜਿਹੜੇ ਆਪਣੇ ਡਿਸਟ੍ਰਿਕਟ ਕਪੂਰਥਲੇ ਜੁੜੇ ਆ, ਇਹਨਾਂ 'ਚ ਕੋਈ ਚੇਂਜ ਕਰੋਗੇ? ਇਹਨਾਂ ਦੇ ਜਿਹੜੇ ਇਸ ਵੇਲੇ ਬਲਾਕ ਪ੍ਰਧਾਨ ਹੈ ਜਾਂ ਕੁਝ ਹੋਰ ਮਤਲਬ ਅਹੁਦੇਦਾਰ ਆਇਆ, ਤੁਸੀਂ ਕੁਝ ਚੇਂਜ ਕਰੋਗੇ ਕਿ ਐਜ਼ it is ਚੱਲਣ ਦਿਓਗੇ?
ਦੇਖੋ ਜੀ, ਹਾਲੇ ਮੈਂ ਦੂਸਰੀਆਂ ਕਨਸਟੀਚੁਐਂਸੀ ਵਿੱਚ ਵਿਚਰਾਂਗੀ, ਸਾਰਾ ਕੁਛ ਦੇਖਾਂਗੀ। ਇਹਦੇ ਜਿਹੜੇ ਅਹੁਦੇਦਾਰ ਚੇਂਜ ਕਰਨੇ ਜਾਂ ਨਹੀਂ ਕਰਨੇ, ਇਹ ਪਾਰਟੀ ਦੀ ਸਲਾਹ ਦੇ ਨਾਲ ਦੇਖਿਆ ਜਾਊਗਾ, ਪਾਰਟੀ ਦੀ ਸਲਾਹ ਦੇ ਨਾਲ ਜਿਹੜਾ ਇਹ ਡਿਸੀਜ਼ਨ ਲਿਆ ਜਾਊਗਾ। ਜਿਹੜੇ ਲੋਕ ਮਿਹਨਤ ਕਰਦੇ ਨੇ ਹਰ ਚਾਰੇ ਕਨਸਟੀਚੁਐਂਸੀ ਦੇ ਵਿੱਚ, ਜਿਹੜੇ ਮਿਹਨਤ ਕਰਦੇ ਨੇ ਪਰ ਪਿੱਛੇ ਰਹਿ ਜਾਂਦੇ ਨੇ, ਉਹਨਾਂ ਨੂੰ ਮੌਕਾ ਦਿੱਤਾ ਜਾਊਗਾ।
ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦੀ ਗੱਲ ਆ ਗਈ ਹੈ ਜੀ, ਚੋਣਾਂ ਵੀ ਆ ਗਈਆਂ, ਤੇ ਇਸ ਸਥਿਤੀ 'ਚ ਆ ਕੇ ਜਦੋਂ ਕਿ ਦੋ ਕੁ ਮਹੀਨੇ ਰਹਿ ਗਏ ਚੋਣਾਂ 'ਚ, ਇਹ ਜਿਹੜੀ ਚੇਂਜ ਹੋਈ ਹੈ ਇਹ ਕਾਂਗਰਸ ਪਾਰਟੀ ਦੇ ਹੱਕ 'ਚ ਆਏਗੀ ਜਾਂ ਜਿਹੜੀ ਹੈ ਕਿਤੇ ਇਹਦਾ ਸਾਨੂੰ ਨੈਗੇਟਿਵ ਰਿਜ਼ਲਟ ਹੈਗਾ?
ਦੇਖੋ ਜੀ, ਇਹ ਕਹਿੰਦੇ ਅਹੁਦੇ, ਚੇਅਰਸ ਪੋਲੀਟੀਕਲੀ ਕੋਈ ਸਥਿਰ ਨਹੀਂ ਹੈਗਾ, ਇਹ 'ਤੇ ਹਮੇਸ਼ਾ ਕੋਈ ਟਿਕਿਆ ਨਹੀਂ ਰਹਿੰਦਾ। ਇਹ ਤਾਂ ਪਾਰਟੀ ਦੇ ਆਪਣੀਆਂ ਪਲੈਨਿੰਗਸ ਹੁੰਦੀਆਂ, ਚੇਂਜਿਸ ਆਉਂਦੀਆਂ ਰਹੀਆਂ, ਆਉਂਦੀਆਂ ਰਹੀਆਂ ਅਤੇ ਆਉਂਦੀਆਂ ਰਹਿਣਗੀਆਂ। ਸੋ ਕਿਉਂਕਿ ਚੇਂਜਿੰਗ ਦੇ ਨਾਲ ਤੁਹਾਡਾ ਪਾਰਟੀ ਪ੍ਰਤੀ ਜਿਹੜਾ ਉਹ ਨੈਗੇਟਿਵਿਟੀ ਨਹੀਂ ਹੋਣੀ ਚਾਹੀਦੀ, ਤੁਸੀਂ ਆਪਣੀ ਜਗ੍ਹਾ ਕੰਮ ਕਰਦੇ ਰਹੋਗੇ। ਇਸ ਕਰਕੇ ਮੈਂ ਨਹੀਂ ਸਮਝਦੀ ਕਿ ਇਹਦੇ ਨਾਲ ਕੋਈ ਨੁਕਸਾਨ ਹੋਏਗਾ, ਕਿਉਂਕਿ ਪਾਰਟੀ ਨੂੰ ਫਾਇਦਾ ਹੋਏਗਾ। ਹਰੇਕ ਕੋਈ ਪਾਰਟੀ ਦਾ ਵਰਕਰ ਆ, ਜਿਵੇਂ ਜਿਵੇਂ ਪਾਰਟੀ ਨੂੰ ਅੱਛਾ ਲੱਗਦਾ ਪਾਰਟੀ ਉਵੇਂ ਉਵੇਂ ਕਰਦੀ ਆ। ਅਤੇ ਇਹਦੇ ਨਾਲ ਅਸੀਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਜਿਹੜੀਆਂ ਜਿੱਤਾਂਗੇ, ਮਿਹਨਤ ਕਰਾਂਗੇ, ਕਿਉਂਕਿ ਪਾਰਟੀ ਹਰ ਇੱਕ ਨੂੰ ਮੌਕਾ ਦਿੰਦੀ ਆ। ਠੀਕ ਹੈ ਨਾ ਜੀ? ਅੱਜ ਤੱਕ ਹਰੇਕ ਨੂੰ ਮੌਕਾ ਦਿੱਤਾ ਉਹਦੀ ਉਹਦੇ ਵਰਕ ਦੇ ਹਿਸਾਬ ਦੇ ਨਾਲ, ਜਿਵੇਂ ਜਿਵੇਂ ਪਾਰਟੀ ਨੂੰ ਲੱਗਦਾ ਕਿ ਕੰਮ ਹੋ ਰਿਹਾ, ਉਹਦੇ ਹਿਸਾਬ ਨਾਲ ਉਹਨੂੰ ਮੌਕਾ ਦਿੱਤਾ ਜਾਂਦਾ।
ਵੈਸੇ ਇਹ ਵੀ ਪਹਿਲੀ ਵਾਰੀ ਹੈ ਮੇਰੇ ਖਿਆਲ ਸਾਡੇ ਇਸ ਇਤਿਹਾਸ 'ਚ, ਫਗਵਾੜਾ ਇਤਿਹਾਸ ਵੀ ਇਹ ਫਸਟ ਟਾਈਮ ਹੈ ਕਿ ਇੱਕ ਮਹਿਲਾ ਪ੍ਰਧਾਨਗੀ ਕਰ ਰਹੀ ਹੈ। ਇਹ ਪਾਵਰ ਹੈ। ਅਗਸਤ ਦੀ ਇੰਟਰਵਿਊ ਤੁਹਾਡੇ ਨਾਲ ਮੈਂ ਗੱਲ ਕੀਤੀ ਮਹਿਲਾ ਸਸ਼ਕਤੀਕਰਨ ਦੀ, ਵੂਮਨ ਐਮਪਾਵਰਮੈਂਟ ਦੀ, ਕੀ ਇਹ ਉਸੇ ਦਾ ਹਿੱਸਾ ਕਿ Balvir Rani Sodhi ਨੂੰ ਅੱਜ ਪ੍ਰਧਾਨ ਬਣਾਇਆ ਗਿਆ?
ਦੇਖੋ ਜੀ, ਸਾਡੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਜਿਹੜੀ ਕਾਂਗਰਸ ਪਾਰਟੀ ਦਾ ਜਿਹੜਾ ਜਿਹੜੀ ਵਿਚਾਰਧਾਰਾ ਆ, ਉਹਦੀ ਵਿਚਾਰਧਾਰਾ ਆ ਕਿ ਮਹਿਲਾ ਸਸ਼ਕਤੀਕਰਨ। ਰਾਜੀਵ ਜੀ ਨੇ ਇਹ ਸੋਚਿਆ ਸੀ, ਉਹ ਕਹਿੰਦੇ ਸੀ ਬਈ ਜਿਹੜਾ ਸਮਾਜ ਦਾ ਅੱਧਾ ਹਿੱਸਾ ਆ, ਜੇ ਉਹਨੂੰ ਇਗਨੋਰ ਕਰਾਂਗੇ ਤਾਂ ਕਾਮਯਾਬੀ ਨਹੀਂ ਮਿਲਦੀ। ਉਹਨੂੰ ਦੇਖਦੇ ਹੋਏ ਰਾਹੁਲ ਜੀ ਵੀ ਉਹਨਾਂ ਪਦ ਚਿੰਨ੍ਹਾਂ 'ਤੇ ਚੱਲਦੇ ਨੇ। ਵਿਧਾਨ ਆਪਣੇ ਪਿੱਛੇ ਚੋਣਾਂ ਦੇ ਵਿੱਚ ਕਾਉਂਸਲਰਸ ਨੂੰ ਲੈ ਲਓ, ਫਿਰ ਸਰਪੰਚ ਹੀ ਲੈ ਲਓ, ਫਿਫਟੀ ਪਰਸੈਂਟ ਮਹਿਲਾਵਾਂ ਆਈਆਂ। ਮਹਿਲਾਵਾਂ ਆਉਣ ਦੇ ਕਰਕੇ ਜਿਹੜਾ ਮਹਿਲਾਵਾਂ ਨੂੰ ਤਾਕਤ ਮਿਲੀ ਆ, ਉਹਨੂੰ ਦੇਖਦੇ ਹੋਏ ਪਾਰਟੀ ਦਾ ਇਹ ਡਿਸੀਜਨ ਹੋਏਗਾ ਕਿ ਮਹਿਲਾਵਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਜਾਂਦਾ। ਤੁਸੀਂ ਦੇਖਦੇ ਹੋਵੋਗੇ ਕਿ ਬਹੁਤ ਜ਼ੱਦੋ-ਜਹਿਦ ਕਰਨੀ ਪੈਂਦੀ ਆ ਮਹਿਲਾਵਾਂ ਨੂੰ। ਮੈਨੂੰ ਪੰਦਰਾਂ ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ, ਈਜ਼ੀ ਨਹੀਂ। ਕਾਂਗਰਸ ਪਾਰਟੀ ਚਾਹੇ ਆਪਣੀ ਆ, ਪਰ ਮਾਈਂਡ ਨਾ ਕਰਨਾ ਕਿ ਜਿਹੜਾ ਪੁਰਸ਼ ਪ੍ਰਧਾਨ ਆ ਸਾਡਾ ਦੇਸ਼ ਆ, ਮਹਿਲਾਵਾਂ ਨੂੰ ਇੰਨੀ ਸੌਖਾ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਪਰ ਉਹ ਇੱਕ ਕਾਂਗਰਸ ਪਾਰਟੀ ਆ ਜਿਹੜੀ ਇਹਦੀ ਜਿਨ੍ਹਾਂ ਦੀ ਇਹ ਸੋਚ ਆ ਕਿ ਮਹਿਲਾਵਾਂ ਨੂੰ ਮੌਕੇ ਦਿੱਤੇ ਜਾਣ, ਸੋ ਉਹਦਾ ਇੱਕ ਹਿੱਸਾ ਆ।
ਹੁਣ ਤਾਂ ਮੈਨੂੰ ਲੱਗਦਾ ਹੈ ਕਿ ਫਗਵਾੜਾ 'ਤੇ ਪੂਰਾ ਕਬਜ਼ਾ ਮਹਿਲਾਵਾਂ ਦਾ ਇਸ ਵੇਲੇ, ਚਾਹੇ ਐਸ ਡੀ ਐਮ ਲੈ ਲਓ, ਚਾਹੇ ਏ ਡੀ ਸੀ ਮੈਡਮ ਲੈ ਲਓ। ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਕਪੂਰਥਲੇ ਪ੍ਰਧਾਨ ਵੀ ਇੱਕ ਮਹਿਲਾ ਬਣੀ ਆ। ਸੋ ਇਹ ਲੱਗਦਾ ਕਿ ਵਾਕਈ ਜਿਹੜੀ ਰਾਜੀਵ ਗਾਂਧੀ ਜੀ ਦਾ ਜੋ ਸੁਪਨਾ ਸੀ ਕਿ ਮਹਿਲਾ ਸਸ਼ਕਤੀਕਰਨ ਦਾ, ਉਹਦੇ ਵੱਲ ਇੱਕ ਅੱਛਾ ਪ੍ਰਯਾਸ ਹੈ ਜੋ ਅਸੀਂ ਮਹਿਸੂਸ ਕਰਦੇ ਹਾਂ। ਔਰ ਇਸ ਪ੍ਰਯਾਸ ਦੇ ਵਿੱਚ ਅੱਜ ਤੁਸੀਂ ਪ੍ਰਧਾਨ ਬਣ ਗਏ ਹੋ, ਮਹਿਲਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਮੈਂ ਹੁਣ ਇਸ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਪ੍ਰਧਾਨ ਹੈ ਡਿਸਟ੍ਰਿਕਟ ਕਪੂਰਥਲਾ ਦੀ, ਤੇ ਮਹਿਲਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮਹਿਲਾਵਾਂ ਨੂੰ ਆਪਣੇ ਵੱਲੋਂ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਨੂੰ ਦੇਖਦੇ ਹੋਏ ਕਿ ਆਓ ਆਪਾਂ ਘਰਾਂ ਚੋਂ ਬਾਹਰ ਨਿਕਲੀਏ, ਇਕੱਠੇ ਹੋਈਏ। ਜਿਹੜੇ ਮੋਦੀ ਸਰਕਾਰ ਤੋਂ ਆਪਾਂ ਇੰਨਾ ਦੁਖੀ ਹਾਂ, ਮੈਂ ਵਰਕਸ਼ਾਪ ਲਗਾ ਕੇ ਆਈ ਹਾਂ। ਰਾਹੁਲ ਜੀ ਦਾ ਸੋਚ ਜੋ ਕਹਿੰਦੀ ਆ, ਉਹ ਕਹਿੰਦੇ ਵੀ ਦੋ ਹਜ਼ਾਰ ਉੱਨੀ ਦੀਆਂ ਜਿਹੜੀਆਂ ਚੋਣਾਂ ਆ, ਜੇ ਅਸੀਂ ਜਿੱਤ ਸਕਦੇ ਹਾਂ ਤਾਂ ਅਸੀਂ ਮਹਿਲਾਵਾਂ ਦੇ ਸਿਰ 'ਤੇ ਜਿੱਤ ਸਕਦੇ ਹਾਂ। ਇਹ ਉੱਥੇ ਸਾਡੇ ਆਏ ਸੀਗੇ ਸੂਦ ਦੀਕਸ਼ਿਤ ਜੀ, ਜਿਹੜੇ ਸ਼ੀਲਾ ਦੀਕਸ਼ਿਤ ਦੇ ਬੇਟੇ ਨੇ।
ਉਸ ਚੀਜ਼ ਨੂੰ ਦੇਖਦੇ ਹੋਏ ਮੈਂ ਰਾਹੁਲ ਜੀ ਦੀ ਵੀ ਆਵਾਜ਼ ਲੈ ਕੇ ਆਈ ਹਾਂ ਚੰ ਦਿੱਲੀ ਤੋਂ ਕਿ ਆਓ, ਜੇ ਉਹ ਸਾਡੇ 'ਤੇ ਇੰਨਾ ਵਿਸ਼ਵਾਸ ਕਰਦੇ ਨੇ ਤਾਂ ਆਪਾਂ ਘਰੋਂ ਤੋਂ ਬਾਹਰ ਨਿਕਲੀਏ। ਜੇ ਸਾਨੂੰ ਉਹ ਮੌਕਾ ਦਿੰਦੇ ਨੇ ਪੰਜਾਹ ਪਰਸੈਂਟ ਦਾ, ਤੇ ਪੰਜਾਹ ਪਰਸੈਂਟ ਆਪਾਂ ਅੰਦਰ ਬੈਠ ਕੇ ਨਹੀਂ ਲੈਣਾ, ਆਪਾਂ ਕਾਂਗਰਸ ਪਾਰਟੀ ਲਈ ਬਾਹਰ ਨਿਕਲ ਕੇ ਕੰਮ ਕਰਨਾ। ਕੰਮ ਕਰਕੇ ਹੀ ਆਪਾਂ ਨੂੰ ਜਿਹੜਾ ਇਸ ਚੀਜ਼ ਦੇ ਆਪਾਂ ਹੱਕਦਾਰ ਹਾਂ। ਜੇ ਆਪਾਂ ਹੱਕ ਉਹਨਾਂ ਤੋਂ ਪੰਜਾਹ ਪਰਸੈਂਟ ਦਾ ਮੰਗਦੇ ਹਾਂ ਤੇ ਆਪਣਾ ਵੀ ਫਰਜ਼ ਬਣਦਾ ਕਿ ਬਰਾਬਰ ਦੀ ਮਿਹਨਤ ਕਰਕੇ ਕਾਂਗਰਸ ਪਾਰਟੀ ਦੇ ਲਈ ਕੰਮ ਕਰੀਏ, ਘਰਾਂ ਚੋਂ ਬਾਹਰ ਨਿਕਲੀਏ। ਜਿਵੇਂ ਜਿਵੇਂ ਇਲੈਕਸ਼ਨ ਆ ਰਹੀ ਆ, ਉੱਦਾਂ ਉੱਦਾਂ ਮਿਹਨਤ ਵੱਲ ਆਪਣਾ ਹੱਥ ਵਧਾਈਏ ਅਤੇ ਘਰ ਦੀ ਜ਼ਿੰਮੇਵਾਰੀ ਨੂੰ ਦੇਖਦੇ ਹੋਏ, ਉਹਨੂੰ ਸੰਭਾਲਦੇ ਹੋਏ, ਜਿੱਦਾਂ ਵੀ ਹੋ ਸਕਦਾ ਉਹਨੂੰ ਟਾਈਮ ਦੇ ਨਾਲ ਆਪਣਾ ਘਰਾਂ ਦਾ ਕੰਮ ਖਤਮ ਕਰਦੇ ਹੋਏ, ਜੋ ਵੀ ਤੁਹਾਡੀਆਂ ਡਿਊਟੀਜ਼ ਆ ਉਹਨਾਂ ਨੂੰ ਨਿਭਾਉਣ ਦੇ ਨਾਲ ਨਾਲ ਆਪਾਂ ਕਾਂਗਰਸ ਪਾਰਟੀ ਦੇ ਲਈ ਵੀ ਕੰਮ ਕਰੀਏ ਤਾਂ ਜੋ ਦੋ ਹਜ਼ਾਰ ਉੱਨੀ ਦੇ ਵਿੱਚ ਬਦਲਾਵ ਲਿਆਂਦਾ ਜਾ ਸਕੇ।
ਇੱਕ ਮੈਡਮ, ਅਕਸਰ ਵੈਸੇ ਹਰ ਪਾਰਟੀ 'ਚ ਹੀ ਹੁੰਦਾ, ਇਕੱਲੀ ਕਾਂਗਰਸ ਨਹੀਂ, ਜਿਹੜੀ ਮਰਜ਼ੀ ਪਾਰਟੀ ਲੈ ਲਓ, ਕਿ ਕਿਤੇ ਨਾ ਕਿਤੇ ਤੁਹਾਡੇ ਇਸ ਪ੍ਰਧਾਨਗੀ ਸੰਭਾਲਣ ਨਾਲ ਜਿੱਥੇ ਲੋਕ ਖੁਸ਼ ਵੀ ਬੜੇ ਨੇ, ਕੁਝ ਬੰਦੇ ਜਿਹੜੇ ਆ, ਕੁਝ ਮਤਲਬ ਵਿਅਕਤੀ ਜਿਹੜੇ ਆ, ਉਹ ਕੁਝ ਇਸ ਤਰ੍ਹਾਂ ਮਹਿਸੂਸ ਕਰਦੇ ਹੋਣਗੇ ਕਿ ਸਾਡੇ ਤੋਂ ਜਿਹੜਾ ਹੈ ਇੱਕ ਪਾਵਰ ਗਈ ਹੈ, ਤੇ ਉਹ ਜਿਹੜੇ ਵਿਅਕਤੀ ਨਾਰਾਜ਼ ਹੈ, ਕੁਝ ਜਿਹੜੇ ਪਾਰਟੀ ਤੋਂ ਨਾਰਾਜ਼ ਹੋ ਸਕਦੇ ਆ, ਕੋਈ ਜਿਹੜਾ ਹੈ ਹਾਈ ਕਮਾਂਡ ਤੋਂ ਨਾਰਾਜ਼ ਹੋ ਸਕਦਾ, ਉਹਨਾਂ ਲੋਕਾਂ ਨੂੰ ਤੁਸੀਂ ਕਿੱਦਾਂ ਨਾਲ ਲੈ ਕੇ ਚੱਲੋਗੇ? ਕਿਉਂਕਿ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਹੈ ਔਰ ਬੜੀ ਇੰਪੋਰਟੈਂਟ ਇਲੈਕਸ਼ਨ ਹੈ ਤਾਂ ਕਿ ਸੈਂਟਰ ਦੇ ਵਿੱਚ ਜਿਹੜੀ ਹੈ ਚੇਂਜ ਆ ਸਕੇ। ਸੋ ਉਹਨਾਂ ਲੋਕਾਂ ਨੂੰ ਕਿੱਦਾਂ ਨਾਲ ਲੈ ਕੇ ਚੱਲੋ?
ਮੈਂ ਪਹਿਲਾਂ ਵੀ ਕਿਹਾ ਕਿ ਇਹ ਅਹੁਦੇ ਚੇਅਰ ਹਮੇਸ਼ਾ ਫਿਕਸ ਨਹੀਂ ਰਹਿੰਦੀ, ਪਾਰਟੀ ਸੋਚਦੀ ਆ, ਪਾਰਟੀ ਡਿਸੀਜਨ ਲੈਂਦੀ ਆ। ਮੈਂ ਇਹ ਕਹਿੰਦੀ ਆ ਕਿ ਜੇ ਕਿਸੇ ਦੀ ਨਾਰਾਜ਼ਗੀ ਆ, ਅਸੀਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਨੂੰ ਦੇਖਦੇ ਹੋਏ ਸਾਰਿਆਂ ਨੂੰ ਮੈਂ ਨਾਲ ਲੈ ਕੇ ਚੱਲਾਂਗੀ, ਹਰ ਇੱਕ ਦੇ ਨਾਲ ਡਿਸਕਸ ਕਰਾਂਗੇ। ਜਿਹੜੀ ਕੋਈ ਨਾਰਾਜ਼ਗੀ ਹਰ ਇੱਕ ਪਾਰਟੀ ਦੇ ਵਿੱਚ, ਤੁਸੀਂ ਵੀ ਜਾਣਦੇ ਹੋ, ਹਰ ਇੱਕ ਪਾਰਟੀ ਦੇ ਵਿੱਚ ਨਾਰਾਜ਼ਗੀਆਂ ਚੱਲਦੀਆਂ ਰਹਿੰਦੀਆਂ। ਮੈਂ ਪਹਿਲਾਂ ਵੀ ਇੱਕ ਵਾਰੀ ਤੁਸੀਂ ਇੰਟਰਵਿਊ ਲਿੱਤੀ ਸੀ, ਮੈਂ ਕਿਹਾ ਸੀ ਇਹ ਨਾਰਾਜ਼ਗੀਆਂ ਥੋੜ੍ਹੀਆਂ ਬਹੁਤੀਆਂ ਚੱਲਦੀਆਂ ਰਹਿੰਦੀਆਂ, ਕਿਉਂਕਿ ਇੱਕ ਘਰ ਦੇ ਵਿੱਚ ਫੈਮਿਲੀ ਮੈਂਬਰਸ ਦੇ ਵਿੱਚ ਵੀ ਆਪਸ ਵਿੱਚ ਕੋਈ ਮਿਸਅੰਡਰਸਟੈਂਡਿੰਗਸ ਹੋ ਜਾਂਦੀ ਆ। ਉਹਨੂੰ ਦੂਰ ਕਰਦੇ ਹੋਏ ਅਸੀਂ ਇਕਜੁੱਟ ਹੋ ਕੇ ਸਾਡਾ ਹਰ ਇੱਕ ਦਾ, ਚਾਹੇ ਮਹਿਲਾਵਾਂ, ਚਾਹੇ ਯੂਥ, ਚਾਹੇ ਮੇਨ ਮੇਨ ਕਾਂਗਰਸ, ਹਰ ਇੱਕ ਦਾ ਇੱਕੋ ਇੱਕ ਏਮ ਆ, ਇੱਕੋ ਇੱਕ ਟੀਚਾ ਆ, ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਦੇਖਣਾ। ਜੇ ਉਹਨਾਂ ਨੂੰ ਅਸੀਂ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹਾਂ ਤਾਂ ਉਸ ਦੇ ਲਈ ਸਾਰੇ ਜਿਹੜੇ ਗੁੱਸੇ ਗਿਲੇ ਭੁਲਾ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਅਸੀਂ ਕੰਮ ਕਰਾਂਗੇ, ਤਾਂ ਜੋ ਮੋਦੀ ਜੀ ਨੂੰ ਦੇਸ਼ ਦੇ ਵਿੱਚੋਂ ਪੀ ਐਮ ਦੀ ਕੁਰਸੀ ਤੋਂ ਹਟਾਇਆ ਜਾ ਸਕੇ ਅਤੇ ਰਾਹੁਲ ਗਾਂਧੀ ਜੀ ਨੂੰ ਨਵੇਂ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ, ਨੌਜਵਾਨ ਪ੍ਰਧਾਨ ਪ੍ਰਧਾਨ ਮੰਤਰੀ ਦੇ ਰੂਪ ਵਿੱਚ, ਜਿਹੜੇ ਹਰ ਇੱਕ ਧਰਮ ਨੂੰ ਨਾਲ ਲੈ ਕੇ ਚੱਲਣ ਵਾਲੇ ਆ, ਉਹਨਾਂ ਨੂੰ ਇੱਕ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਦੇਖਿਆ ਜਾ ਸਕੇ। ਤਾਂ ਹੀ ਦੇਖ ਸਕਦੇ ਹਾਂ ਜੇ ਅਸੀਂ ਇਕਜੁੱਟ ਹੋ ਕੇ ਕੰਮ ਕਰਾਂਗੇ। ਇਹ ਜਿਹੜੇ ਸਾਡਾ ਜਿਹੜਾ ਏਮ ਆ, ਉਹ ਅਹੁਦਿਆਂ ਦੇ ਲਈ ਨਹੀਂ ਆ, ਪਾਰਟੀ ਦੇ ਲਈ ਸਾਡਾ ਏਮ ਆ, ਪਾਰਟੀ ਨੂੰ ਸਟਰੋਂਗ ਕਰਨਾ ਤੇ ਰਾਹੁਲ ਜੀ ਨੂੰ ਪ੍ਰਧਾਨ ਮੰਤਰੀ ਦੇਖਣਾ।
ਅ, ਜਿਸ ਤਰੀਕੇ ਨਾਲ ਹੁਣੇ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਕਪੂਰਥਲਾ ਦੇ ਪ੍ਰਧਾਨ Balvir Rani Sodhi ਜੀ ਨਾਲ ਗੱਲਬਾਤ ਕਰ ਰਹੇ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ, ਚਾਹੇ ਕੋਈ ਨਾਰਾਜ਼ ਹੈ, ਚਾਹੇ ਕੋਈ ਯੂਥ ਹੈ, ਚਾਹੇ ਲੇਡੀਜ਼ ਹੈ, ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ। ਸੋ ਅਸੀਂ ਵੀ ਆਪਣੇ Tunn Channel ਵੱਲੋਂ, ਜਿੱਥੇ ਮੈਡਮ Balvir Rani Sodhi ਜੀ ਤੁਹਾਨੂੰ ਅਸੀਂ ਬਹੁਤ ਸਾਰੀਆਂ ਸ਼ੁਭ ਇੱਛਾਵਾਂ ਦਿੰਦੇ ਹਾਂ ਕਿ ਅਗਲੇ ਪੜਾਅ ਦੇ ਵਿੱਚ, ਜਿਸ ਪੜਾਅ 'ਚ ਤੁਸੀਂ ਹੁਣ ਨਵਾਂ ਕਦਮ ਰੱਖਿਆ, ਇਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਸਾਰੇ ਅਹੁਦਿਆਂ 'ਤੇ ਕੰਮ ਕੀਤਾ, ਲੇਕਿਨ ਜਿਸ ਪੜਾਅ 'ਤੇ ਇਸ ਵੇਲੇ ਤੁਸੀਂ ਪਹੁੰਚੇ ਹੋ, ਇਸ ਪੜਾਅ 'ਤੇ ਬੜੀ ਮਿਹਨਤ ਨਾਲ ਪਹੁੰਚਿਆ ਜਾਂਦਾ। ਔਰ ਅਸੀਂ ਆਸ ਕਰਦੇ ਹਾਂ ਕਿ ਜਿੱਥੇ ਤੁਹਾਨੂੰ Tunn Channel ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਇਸ ਗੱਲ ਦੀ ਕਿ ਤੁਸੀਂ ਅਹੁਦਾ ਸੰਭਾਲਿਆ, ਔਰ ਇਹ ਆਸ ਵੀ ਰੱਖਦੇ ਹਾਂ ਕਿ ਇਹ ਜਿਹੜਾ ਜ਼ਿਲ੍ਹਾ ਕਪੂਰਥਲਾ ਸਾਡਾ ਹੈ, ਜਿਹ 'ਚ ਕਿ ਅ, ਭੁਲੱਥ, ਨ- ਅ, ਸੁਲਤਾਨਪੁਰ ਲੋਧੀ, ਕਪੂਰਥਲਾ, ਨਡਾਲਾ ਇਹ ਤਹਿਸੀਲਾਂ ਆਉਂਦੀਆਂ, ਤੁਸੀਂ ਇਹਨਾਂ ਦੇ ਵਿਕਾਸ ਲਈ ਕੰਮ ਕਰੋਗੇ। ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਤੁਹਾਡਾ ਮੋਟਿਵ ਹੈ, ਜੋ ਕਿ ਸਾਹਮਣੇ ਹੈ, ਜੋ ਕਿ ਜਿਹਦੇ ਲਈ ਕਾਂਗਰਸ ਪਾਰਟੀ ਵੱਲੋਂ ਤੁਸੀਂ ਪੂਰੀ ਮਿਹਨਤ ਕਰੋਗੇ, ਇਹਦੇ ਲਈ ਵੀ ਸਾਡੀਆਂ ਤੁਹਾਡੇ ਲਈ ਬਹੁਤ ਸਾਰੀਆਂ ਸ਼ੁਭ ਇੱਛਾਵਾਂ ਔਰ ਦੁਆ ਕਰਦੇ ਹਾਂ ਕਿ ਤੁਸੀਂ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋ। Thank you very much.
ਬਹੁਤ ਬਹੁਤ ਧੰਨਵਾਦ।